ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਵੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਦੇਖੋ ਵੀ ਅੱਜ ਆਪਾਂ ਤਿਆਰ ਹੋ ਕੇ ਆਪਾਂ ਜਾ ਰਹੇ ਹਾਂ ਆਪਣੀ ਭੂਆ ਜੀ ਉਹਨਾਂ ਕੋਲੇ। ਉਹਨਾਂ ਨੇ ਅਖੰਡ ਪਾਠ ਦਾ ਪ੍ਰੋਗਰਾਮ ਸੀਗਾ ਤੇ ਆਪਾਂ ਨੂੰ ਬੁਲਾਇਆ ਸੀ, ਤੇ ਹੁਣ ਆਪਾਂ ਜਾਂਦੇ ਆ ਵੀ ਉਧਰ ਟਟਿਆਣੇ ਪਿੰਡ ਹੈ, ਆਪਾਂ ਉੱਥੇ ਜਾਵਾਂਗੇ। ਤੇ ਬੀਬੀ ਉਹਨੀ ਜਾਣਗੇ ਬਈ, ਆਪਣੇ ਹਰਮਨ ਉਹਨੀ ਜਾਣਗੇ, ਹਜੇ ਸਹਿਜ ਆਪਣਾ ਹਜੇ ਆ ਰਿਹਾ ਨਾਨਕੇ ਤੋਂ, ਉਹ ਵੀ ਆਪਣੇ ਨਾਲ ਜਾਊਗਾ ਤੇ ਆਪਾਂ ਸਾਰੇ ਜਾਵਾਂਗੇ। ਆਓ ਵੀ ਤੁਹਾਨੂੰ ਉੱਥੇ ਦਾ ਪ੍ਰੋਗਰਾਮ ਦਿਖਾਉਂਦੇ ਆਪਾਂ। ਆ ਦੇਖੋ ਬਈ ਆਪਣੇ ਸਾਰੇ ਰਿਸ਼ਤੇਦਾਰਾਂ ਦੀਆਂ ਗੱਡੀਆਂ। ਤੇ ਅੱਜ ਬਈ ਆਪਾਂ ਆਏ ਆ ਟਟਿਆਣੇ। ਟਟਿਆਣੇ ਆਪਣੇ ਉਰੇ ਅਖੰਡ ਪਾਠ ਦਾ ਭੋਗ ਸੀਗਾ। ਆ ਦੇਖੋ ਬਈ ਆਪਣੇ ਹੋ ਰਹੀ ਹੈ ਲੰਗਰ ਦੀ ਤਿਆਰੀ, ਆਂਟੀਆਂ ਵੀ ਲੱਗੀਆਂ ਹੋਈਆਂ ਨੇ ਆਪਣੀਆਂ ਲੰਗਰ ਤਿਆਰ ਕਰਨ। ਆ ਦੇਖੋ ਬਈ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਰੌਣਕ ਮੇਲਾ ਲੱਗਿਆ ਹੋਇਆ ਉਰੇ, ਆਪਣੇ ਸਾਰੇ ਰਿਸ਼ਤੇਦਾਰ ਬੈਠੇ ਆ, ਆਪਣੇ ਸਾਰੇ ਮਾਸੀ ਹੋਣੀ ਬੈਠੇ। ਹੈਲੋ ਮਾਸੀ। ਹੋਰ ਹੋਰ ਹੈ ਤੁਹਾਡੀ ਵੀ ਡਿਊਟੀ ਲਾ ਕੇ ਰੱਖੀ ਹੈ? ਕਾਹਦੀ ਡਿਊਟੀ ਹੈ ਤੁਹਾਡੀ? ਠੀਕ ਹੈ, ਠੀਕ ਹੈ। ਲੋ ਵੀ ਤੁਸੀਂ ਵੀ ਖਾਓ ਜਲੇਬੀਆਂ। ਠੀਕ ਹੈ, ਤੁਹਾਡੀ ਵੀ ਡਿਊਟੀ ਹੈ ਜੀ ਇਹਨਾਂ ਨਾਲ?
ਹਾਂਜੀ ਹਾਂਜੀ।
ਲੋ ਵੀ ਇਹਨਾਂ ਦੋਨਾਂ ਦੀ ਡਿਊਟੀ ਹੈ। ਆਪਾਂ ਜਾਂਦੇ ਹੋ ਜਲੇਬੀਆਂ ਲੈ ਕੇ ਜਾਵਾਂਗੇ ਤੁਹਾਡੇ ਤੋਂ।
ਠੀਕ ਹੈ ਜੀ।
ਆਵਾਂਗੇ, ਮੈਂ ਜ਼ਰੂਰ ਆਵਾਂਗੀ, ਨਾਲੇ ਵੀਡੀਓ ਬਣਾ ਰਹੀ ਹਾਂ, ਨਾਲੇ ਪਾ ਦਾਂਗੇ।
ਮੈਂ ਬਣਾ ਰਹੀ ਹਾਂ ਵੀਡੀਓ, ਪਾਪਾ ਰਹੀ ਥੋੜੀ ਬਣਾਵਾ ਦੇਖੀ ਜਾਈਏ ਹਮੇ ਤਾਂ।
ਡੁੱਬੀ ਆਪਣੀ ਸਹੇਲੀ ਹੈ ਕਿ ਚੱਲ ਠੀਕ ਹੈ ਸਿੰਮੀ, ਫਿਰ ਚੱਲੇ ਯਾਰ ਆਪਾਂ, ਬਾਏ। ਹਾਂ
ਉਹ ਮਵੀ ਤੋਂ ਹੀ ਆਇਆ।
ਸਾਡੀ ਜਲੇਬੀਆਂ ਲੈ ਬੀਬੀ, ਇੱਕ ਤੂੰ ਫੜੀ ਯਾਰ।
ਹਰਮਨ ਬਾਹਰੋਂ ਖੜਾ, ਰੋਟੀ ਰੋਟੀ ਖਾ ਲਈ? ਖਾ ਲਈ ਤੀ, ਉਰੀ ਤੇ ਗਏ ਨੇ ਹੁਣ। ਅੱਛਾ।
ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਫਿਰ ਉਹ ਲੈ ਕੇ ਦੇਣਗੇ, ਚੀਚੀ ਦੇਣਗੇ ਤੈਨੂੰ। ਬੁਲਾ ਦੋ, ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਬੋਲਦੀ ਨਹੀਂ ਹੈਗੀ। ਬਾਏ। ਤੇ ਲੋ ਵੀ ਹੁਣ ਆਪਾਂ ਚੱਲਦੇ ਆਂ ਘਰੇ। ਆਪਣੇ ਘਰੇ ਵੀ ਅੱਜ ਰਿਸ਼ਤੇਦਾਰ ਆਉਣੇ ਨੇ। ਆ ਦੇਖੋ ਵੀ ਆਪਣੇ ਨਾਲ ਹੈਗਾ ਸਹਿਜ। ਅੱਜ ਐਤਵਾਰ ਸੀ ਬਈ, ਆਪਾਂ ਤਾਂ ਕਰਕੇ ਕਰਹਾਲੀ ਸਾਹਿਬ ਆਉਂਦੇ ਹੁੰਦੇ ਆਪਾਂ ਆਏ ਐਤਵਾਰ ਤੇ। ਤੇ ਬਈ ਫਿਰ ਆਂਦੇ ਆਂਦੇ ਆਪਾਂ ਹੁਣ ਆਪਾਂ ਇੱਧਰ ਕਰਹਾਲੀ ਸਾਹਿਬ ਆਏ ਹੋਏ ਆ ਗੁਰਦੁਆਰੇ ਮੱਥਾ ਟੇਕਣ। ਤੇ ਆਜੋ ਬਈ, ਨਾਲੇ ਤੁਹਾਨੂੰ ਵੀ ਕਰਾਉਂਦੇ ਆਪਾਂ ਦਰਸ਼ਨ ਕਰਹਾਲੀ ਸਾਹਿਬ ਦੇ। ਲੋ ਜੀ, ਤੇ ਹੁਣ ਆਪਾਂ ਪਹੁੰਚ ਗਏ ਆ ਘਰੇ, ਤੇ ਹੁਣ ਆਪਾਂ ਕੱਪੜੇ ਕੁੱਪੜੇ ਬਦਲ ਕੇ ਥੋੜਾ ਜਿਹਾ ਕੰਮ ਕੁੰਮ ਨਿਬੇੜ ਲਈਏ, ਫਿਰ ਆਪਣੇ ਘਰੇ ਆਉਣੇ ਨੇ ਰਿਸ਼ਤੇਦਾਰ, ਤੁਹਾਨੂੰ ਉਹਨਾਂ ਨਾਲ ਵੀ ਮਿਲਵਾਉਂਦੇ ਆਪਾਂ।
ਹਾਂ ਬਈ, ਕੀ ਮੈਟਰ ਆ?
ਆਪਣਾ ਨਾ ਵੀ ਮਸਲਾ ਸੋਲਵ ਕਰਵਾਓ ਤੁਸੀਂ।
ਹੂੰ।
ਆਪਣੇ ਕੋਲ ਇੱਕ ਕੁੱਤਾ, ਇਹ ਕਹਿੰਦਾ, ਇਹ ਨਾ ਕੁੱਤਾ ਲੈਣ ਨੂੰ ਕਹਿ ਰਿਹਾ। ਸਵੇਰੇ ਮੈਨੂੰ ਕਹਿੰਦਾ, ਅੱਜ ਕਹਿੰਦਾ ਮੈਂ ਪਿੱਟਬੁੱਲ ਲੈ ਕੇ ਆਉਂਗਾ ਪੰਜ ਹਜ਼ਾਰ ਦਾ।
ਹੂੰ।
ਤੇ ਹੁਣ ਕਹਿੰਦਾ ਕਹਿੰਦਾ ਮੈਂ ਉਹ ਨਹੀਂ ਲੈਂਦਾ ਹੈਗਾ।
ਕਿਹੜਾ ਨਹੀਂ ਲੈਂਦਾ?
ਉਹ ਪਿੱਟਬੁੱਲ ਨਹੀਂ ਲੈਂਦਾ, ਕਹਿੰਦਾ ਉਹਨੇ ਆਹ ਚਾਹੀਦੀ ਆ ਉਹਨੂੰ। ਉਹ ਦੇਖੋ ਲੈ ਕੇ ਆ ਰਿਹਾ।
ਕਹਿੰਦਾ ਆੜੇ ਆੜੇ ਦੇ ਦੇ।
ਤੂੰ ਪੈਸੇ ਕਿੰਨੇ ਦੇਂਗਾ ਦੇ ਦੱਸ।
ਹਾਂ,
ਜਿੰਨੇ ਮਰਜ਼ੀ ਨਹੀਂ, ਪੈਸੇ ਦਾ ਇੱਧਰ ਮੂੰਹ ਕਰ।
ਉਹ ਤਾਂ ਦੱਸ ਕਿੰਨੇ ਪਹਿਲਾਂ ਤਾਂ।
ਤੂੰ ਦੱਸ ਕਿੰਨੇ ਦੇ ਸਕਦਾ?
ਇਹ ਇਹ ਲੈਣ ਨੂੰ ਕਹਿ ਰਿਹਾ ਇਹ।
ਲਓ ਵੀ ਸੌਦਾ ਹੋ ਰਿਹਾ ਭਾਈ। ਚਲੋ ਹੁਸਨ, ਤੂੰ ਬੋਲੀ ਸ਼ੁਰੂ ਕਰਾ ਦੇ।
ਦੇਖੋ, ਚਲੋ ਆਪਾਂ ਬੋਲੀ ਲਾਣੀ ਸ਼ੁਰੂ ਕਰਦੇ ਆਂ। ਇਹਦੀ ਬੋਲੀ ਲੱਗੂਗੀ ਪੰਜ ਹਜ਼ਾਰ ਤੋਂ।
ਹਾਂ।
ਠੀਕ ਆ? ਕਿੰਨੇ ਦਾ?
ਪੰਜ ਹਜ਼ਾਰ ਇੱਕ, ਪੰਜ ਹਜ਼ਾਰ ਦੋ,
ਪੰਜ
ਦਸ।
ਹੈ?
ਪੰਜ ਛੇ ਹਜ਼ਾਰ।
ਕਿੰਨਾ?
ਸਿੱਧਾ ਛੇ ਹਜ਼ਾਰ।
ਸਿੱਧਾ ਛੇ ਹਜ਼ਾਰ ਤੇ ਆ ਗਿਆ। ਛੇ ਹਜ਼ਾਰ ਇੱਕ।
ਇੱਕ, ਛੇ ਹਜ਼ਾਰ ਦੋ।
ਮੇਰੀ ਛੇ ਦਸ।
ਛੇ ਹਜ਼ਾਰ ਦਸ ਰੁਪਏ, ਛੇ ਹਜ਼ਾਰ ਦਸ।
ਸੱਤ ਹਜ਼ਾਰ ਬਸ, ਸੱਤ ਹਜ਼ਾਰ।
ਸੱਤ।
ਉਹ ਬਸ, ਚੱਲ ਬਈ, ਹੁਣ ਹੁਣ ਤਾਂ ਨਵੇੜੋ ਬਈ, ਹੁਣ ਤਾਂ ਖੜਾ ਹੋ ਗਿਆ। ਦੱਸੋ ਫਿਰ।
ਮੈਂ ਅੱਠ ਹਜ਼ਾਰ ਲਾ ਦੀ।
ਚੱਲ ਦਸ
ਜ਼ਰੂਰੀ ਚਾਹੀਦਾ।
ਬੀਬੀ, ਸੱਤ ਹਜ਼ਾਰ ਰੁਪਇਆ ਲਾ ਦਿਆ ਨੂਰ ਨੇ।
ਸੱਤ ਹਜ਼ਾਰ ਰੁਪਇਆ ਲਾ ਦੇ ਆਪਣੇ ਕੁੱਤੇ ਉੱਤੇ ਨੂਰ ਨੇ।
ਮੈਂ ਅੱਠ ਲਾ ਦੇਣੀ ਆ।
ਬੀਬੀ ਹੁਣ ਅੱਠ ਲਾਊਗੀ। ਅੱਠ ਹਜ਼ਾਰ ਇੱਕ।
ਅੱਠ, ਅੱਠ ਲੱਗ ਗਿਆ ਬਈ, ਅੱਠ।
ਇਹਨੇ ਦਸ ਲਾ ਦੇ ਯਾਰ।
ਚੱਕ ਹੈ ਕਿੰਨਾ?
ਤੇਰਾਂ ਹਜ਼ਾਰ ਇਹ ਕੁੱਤੀ ਦੇ ਬਦਲੇ ਆਪਾਂ ਨੂੰ। ਓਏ ਹੋਏ ਜਿੰਮੀ, ਦੇਖ ਲਾ, ਤੇਰਾਂ ਹਜ਼ਾਰ।
ਲਓ ਬਈ, ਇਹਦੇ ਤੇ ਤੇਰਾਂ ਹਜ਼ਾਰ ਰੁਪਇਆ ਲੱਗ ਗਿਆ।
ਤੇਰਾਂ ਹਜ਼ਾਰ ਇੱਕ।
ਹਾਂ।
ਤੇਰਾਂ ਹਜ਼ਾਰ ਦੋ।
ਮੈਂ ਚੌਦਾਂ ਲਾ ਤਿਆ।
ਉਹ ਤੇਰੀ।
ਇਸ ਤੋਂ ਵੱਧ ਨਹੀਂ ਦੇਣਾ।
ਇਸ ਤੇ ਵੱਧ ਨਹੀਂ ਯਾਰ।
ਰਿਸ਼ਤੇ ਵੱਧ ਨੂੰ ਲਾਈ।
ਦੇਖ ਲੈ ਨੂਰ, ਜੇ ਗੁੰਜਾਇਸ਼ ਹੈਗੀ ਹੈ ਕੋਈ।
ਇਸ ਤੇ ਵੱਧ ਨਹੀਂ।
ਹਾਂ ਬਈ, ਜਾਏ।
ਜਾਏ।
ਚੌਦਾਂ ਹਜ਼ਾਰ ਮੈਂ ਲਾ
ਫਿਰ ਚੌਦਾਂ ਹਜ਼ਾਰ ਤਾਂ ਇਹ ਲਾ ਰਿਹਾ, ਫਿਰ ਤੈਨੂੰ ਕਿਵੇਂ ਮਿਲੂਗਾ ਇਹ?
ਬਸ ਸਾਢੇ ਤੇਰਾਂ ਬਸ।
ਕਿੰਨਾ?
ਫਿਰ ਵੀ ਪੰਜ ਸੌ।
ਫਿਰ ਵੀ ਚੌਦਾਂ ਪੰਜ ਸੌ ਘੱਟ ਹੋ ਗਿਆ।
ਪੰਜ ਸੌ ਮੇਰੇ ਕਰਕੇ ਛੱਡ ਦੋ, ਮੈਂ ਵੀ ਇਹਦੀ ਕੁਛ ਲੱਗਦੀ ਹੋਣੀ ਦਾਦੀ ਦੂਦੀ।
ਉਹ ਕੀ ਲੱਗਦੀ ਹੈ ਭਾਈ ਤੇਰੀ?
ਦਾਦੀ।
ਹੈ?
ਦਾਦੀ।
ਕਿੰਨਾ?
ਨਹੀਂ।
ਹਾਂ ਵੀ ਹਰਮਨ, ਸਾਢੇ ਤੇਰਾਂ ਜਾਏ।
ਮੈਂ ਸਾਢੇ ਚੌਦਾਂ।
ਹੈ?
ਹਜ਼ਾਰ ਫਿਰ ਵੱਧ ਗਿਆ।
ਹਜ਼ਾਰ ਫੇਰ ਵੱਧ ਗਿਆ ਯਾਰ ਨੂਰ।
ਲੈ ਬੋਲੀ ਹੈ ਜਿਹੜੀ ਸਾਢੇ ਚੌਦਾਂ ਤੇ ਪਾਏ ਨੂੰ ਇੱਥੇ ਹੀ ਉਹ ਕਰਦੇ ਆ।
ਕਰਦੇ ਆ, ਪਰ ਨੂਰ
ਜੇ ਬਦਲਾ ਸਕਦਾ।
ਨੂਰ ਦੀ ਇੰਨੀ ਗੁੰਜਾਇਸ਼ ਨਹੀਂ ਹੈਗੀ, ਕਹਿੰਦਾ ਮੈਂ ਸਾਢੇ ਚੌਦਾਂ ਤੋਂ ਵੱਧ।
ਨੂਰ ਦੀ ਕਬੀਲਦਾਰੀ ਭਾਰੀ ਆ ਬਾਈ। ਨੂਰ ਦੇ ਕਬੂਤਰਾਂ ਦੇ ਖਰਚੇ, ਪਤੰਗਾਂ ਦੇ।
ਹਾਂ, ਨੂਰ ਕੋਲ ਕਬੂਤਰ ਵੀ ਨੇ, ਚਿੰਨੇ ਕਬੂਤਰ ਔਰ ਹੋਰ ਕਿਹੜੇ ਕਿਹੜੇ ਕਬੂਤਰ ਨੇ ਤੇਰੇ ਕੋਲ?
ਬਸ ਉਹੀ ਨਹੀਂ ਹੋਰ।
ਉਹੀ ਕਿਹੜੇ ਨੇ, ਦੱਸ ਦੇ ਯਾਰ।
ਉਹ ਸੀਲ ਹੀ ਨੇ।
ਸੀਲੇ ਨੇ ਕਬੂਤਰ ਇਹਦੇ ਕੋਲੇ ਸੀਲ।
ਕਿਹੜੇ? ਸੀਲ ਕਬੂਤਰ, ਅੱਛਾ ਅੱਛਾ।
ਤੇ ਚਿੰਨੇ ਸਾਰੇ
ਹੋਰ ਵੀ ਬਈ ਨੂਰ ਦੀ ਕਬੀਲਦਾਰੀ ਭਾਰੀ ਆ ਹਰਮਨ ਯਾਰ, ਦੇਖ ਕੇ ਕਰੋ ਯਾਰ।
ਫਿਰ ਇਹਨੇ ਹਜੇ ਆਪਣਾ ਸਪਲੈਂਡਰ ਵੀ ਮੋਡੀਫਾਈ ਕਰਾਣਾ ਇਹ ਕਹਿ ਰਿਹਾ ਸੀ ਇਹਨੇ।
ਹੈ ਹੈ ਨੂਰ, ਸਪਲੈਂਡਰ ਮੋਡੀਫਾਈ ਕਰਾਉਣਾ ਜਿਹੜਾ ਰਾਤ ਨਹੀਂ ਫਿਰ ਰਿਹਾ ਸੀ।
ਕਿੰਨੇ ਪੈਸੇ ਲਾਏਗਾ ਤੇ?
ਕਹਿੰਦਾ ਇਹਨੇ ਫਿਰ ਪੰਜ ਹਜ਼ਾਰ ਦਾ ਪਿੱਟ ਬੁੱਲ ਵੀ ਲੈਣਾ।
ਆਪਣੇ ਆਪ।
ਤੇ ਉਸ ਤੋਂ ਬਾਅਦ ਫਿਰ ਇਹਦੀ ਇੰਨੀ ਗੁੰਜਾਇਸ਼ ਨਹੀਂ ਹੈਗੀ ਯਾਰ।
ਅਕਰਾਮਾ ਟੈਟ ਟੂਟ ਦੇਣਾ।
ਟਾਇਰ ਹੈ ਨਹੀਂ ਹੁਣ ਉਹਦੇ।
ਹੈ?
ਟਾਇਰ ਮੋਟੇ ਪੋਏਗਾ ਹੈ, ਪਤਲੇ ਨਹੀਂ ਚੱਲਦੇ।
ਨਾ, ਦੂਏ। ਹੁਣ ਇੱਕ ਮਹੀਨਾ ਬੈਠੇ ਰਹਾਂਗੇ, ਹੁਣ ਨਹੀਂ ਜਾਂਦੇ ਫਿਰ।
ਹੈਂ ਭਾਈ ਭੈਣ, ਭਾਈ ਭੈਣਾਂ ਦਾ ਪਿਆਰ।
ਤੇ ਮੈਨੂੰ ਸਿੱਟਾ ਲੰਬੇ ਕੇ ਬਣਾ ਦੀ ਤੂੰ ਮੈਂ।
ਸਿਰ ਨੂੰ ਫਿਰ ਕੀ ਹੋ ਗਿਆ?
ਪਹਿਲਾਂ ਬਲਵਿੰਦਰ ਕਹਿੰਦਾ ਜੇ ਮੰਮੀ ਨੇ ਉਹ ਬਣਵਾਣੀ ਸੀ ਤਾਂ ਸਿੱਟਾ ਟੱਕ ਲੰਬੀ।
ਅੱਛਾ।
ਲੈ ਫਿਰ ਕੀ ਹੋ ਗਿਆ ਭੂਆ? ਹੁਣ ਭੂਆ ਤਿਆਰ ਹੋ ਰਹੀ ਐ ਐਨ ਬਹਿ ਕੇ ਵੀਡੀਓ ਵਾਸਤੇ ਭੂਆ।
YouTube।
ਹਾਂ, YouTube ਤੇ ਪਾਣੀ ਹੁੰਨੀ ਹੈ ਕਿ YouTube ਤੇ ਦਿਖਾ ਦਿਆ ਕਰ। ਹਾਂ।
ਲੋ ਵੀ ਹੁਣ ਆਪਾਂ ਨਾ ਆਪਣੇ ਚਾਚੇ ਉਹਨਾਂ ਨਾਲ ਆਏ ਆ ਆਪਾਂ ਡਕਾਲੇ ਥੋੜਾ ਜਿਹਾ ਸਮਾਨ ਲੈਣ। ਆਹ ਦੇਖੋ ਬਾਈ, ਤੁਸੀਂ ਚਾਚੇ ਦਾ ਮੋਢਾ ਦੇਖੋ। ਆਪਣਾ ਚਾਚਾ ਸਪੈਸ਼ਲ ਗੇਅਰ ਪਾਉਣ ਨੂੰ ਰੱਖਿਆ ਹੋਇਆ। ਚਾਚਾ ਕਹਿੰਦਾ ਵੀ ਨਾ ਵੀ ਗੇਅਰ ਪਾ। ਕਿੱਦਾਂ ਦਾ ਲੱਗ ਰਿਹਾ ਚਾਚੇ ਤੁਹਾਨੂੰ?
ਮੈਨੂੰ ਹਾਂ, ਆਮ ਫੀਲਿੰਗ ਵੈਲ। ਆ ਉਸਤਾਦ ਜੀ, ਪਾਓ ਤੀਜਾ ਗੇਅਰ ਪਾਓ, ਪਾਇਓ ਪਾਇਓ ਪਾਇਓ।
ਤੀਜਾ ਵੇਰ।
ਇਹ ਪੈ ਗਿਆ।
ਵਾਹ ਚਾਚੇ ਵਾਹ।
ਚਲੋ ਚਲੋ, ਲਫਾਫੇ ਕੱਢ ਲਾ ਅੰਦਰ।
ਹਾਂ, ਠੀਕ ਹੈ ਚਾਚੇ।
ਤੂੰ ਦੂਜਾ ਸਮਾਨ ਪਾ ਕੇ ਐਵੇਂ ਉਹ ਕਰਦੇ ਸੈੱਟ, ਠੀਕ ਆ।
ਹਾਂ। ਠੀਕ ਹੈ। ਲੋ ਵੀ ਹੁਣ ਆਪਾਂ ਪਹੁੰਚ ਗਏ ਘਰੇ। ਤਾਂ ਆਪਣਾ ਨਾਮ ਦੱਸ ਦੇ।
ਰਹਿਮਤ ਕੌਰ।
ਰਹਿਮਤ ਕੌਰ। ਸਿੱਧੀ ਇੱਧਰ ਨੂੰ ਆ, ਇੱਧਰ ਨੂੰ ਆਇਆ। ਬੋਲ, ਨਾਮ ਦੱਸ ਆਪਣਾ, ਕੀ ਨਾਮ?
ਰਹਿਮਤ ਕੌਰ।
ਰਹਿਮਤ ਕੌਰ। ਕਿਹੜੀ ਕਲਾਸ ਚ ਹੋ ਗਈ?
ਫਸਟ।
ਫਸਟ ਚ ਹੋ ਗਈ। ਦੇਖ, ਫਸਟ ਚ ਹੋ ਗਈ। ਚਲ ਕੋਈ ਪੋਇਮ ਸੁਣਾ ਦੇ, ਪੋਇਮ।
ਪਰ ਨਹੀਂ ਆਂਦੀ।
ਹੋਰ ਕੀ ਆਉਂਦਾ?
ਮੈਨੂੰ
ਪੰਜਾਬੀ ਚ ਸੁਣਾ ਦੇ ਕੁਝ ਵੀ, ਕੀ ਆਉਂਦਾ?
तितली उड़ी उड़ना सीखी, बस में चढ़ी बैठना सीखी, सीट ना मिली, ड्राइवर ने बुलाया, आजा मेरे पास, तितली तितली बोली हट बदमाश।
ਹਾਂ ਹਾਂ ਹੂੰ ਹਟ ਬਦਮਾ। Very good, very good. ਜਿਹੜੀ ਆਪਾਂ ਤੁਹਾਨੂੰ ਗੱਡੀ 'ਚ ਦਿਖਾਇਆ ਸੀ ਨਾ ਵੀ ਚਾਚੇ ਦਾ ਮੋਢਾ ਥੋੜਾ ਜਿਹਾ ਉਹ ਲਗਾ ਰੱਖਿਆ ਚਾਚੇ ਨੇ, ਬਈ ਉਹਦਾ ਅਸੀਂ ਤਾਂ ਨਾ ਤੁਹਾਨੂੰ ਰੀਜ਼ਨ ਦੱਸਦੇ ਆ ਕਿਉਂ। ਮੈਂ ਉੱਪਰ ਹੀ ਆਈ ਹਾਂ ਹਜੇ ਚਾਚੇ ਕੋਲੇ। ਚਾਚੇ ਨੇ ਆਪਣਾ ਅਸਤਰ ਪਾ ਰੱਖਿਆ ਹਜੇ।
ਹਾਂਜੀ,
ਦਿਖਾਇਓ ਚਾਚੇ, ਆਹ ਦੇਖੋ। ਤੇ ਨਾ ਜਿਹੜਾ ਚਾਚੇ ਨੇ ਆਹ ਅਸਤਰ ਪਾ ਰੱਖਿਆ ਨਾ, ਇਹਦੀ ਤੁਹਾਨੂੰ ਨਾ ਹੁਣ ਅਸੀਂ ਫੁੱਲ ਸਟੋਰੀ ਦੱਸਦੇ ਆ। ਆਪਾਂ ਤਾਂ ਚਾਚੇ ਪਟਿਆਲੇ ਜਾ ਰਹੇ ਸੀਗੇ, ਮੈਂ ਤੇ ਮੇਰੇ ਚਾਚਾ। ਸਾਨੂੰ ਨਾ ਪਟਿਆਲੇ ਕੋਈ ਕੰਮ ਸੀਗਾ। ਹੁਣ ਨਾ ਸੱਚ ਅਸੀਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ, ਅਸੀਂ ਹਜੇ ਘਰੇ ਸੱਚ ਨਹੀਂ ਦੱਸਿਆ। ਬਈ ਚਾਚਾ ਕਹਿੰਦਾ ਕਹਿੰਦਾ ਅੱਜ ਬੂਟ ਦੀ ਗੱਲ ਚੱਲ ਰਹੀ ਸੀ ਕੋਈ, ਮੈਂ ਨਾ ਚਾਚੇ ਨੂੰ ਬੂਟ ਦਿਖਾਉਣ ਲੱਗ ਗਈ ਅੱਗੇ।
ਦੇਖ ਲਿਆ ਮੈਂ ਪਿੱਛਾਂ ਤੋਂ ਐਵੇਂ ਮੋਟਰਸਾਈਕਲ ਚਲਾਉਂਦੇ ਚਲਾਉਂਦੇ ਨਾ ਐਵੇਂ ਪਿੱਛਾਂ ਦੇਖ ਲਿਆ ਮੈਂ,
ਹਾਂ, ਐ ਪਿਛਾਂ ਦੇਖ ਲਿਆ ਚਾਚੇ ਨੇ। ਬਸ ਉਸ ਤੋਂ ਅੱਗੇ ਕੀ ਹੋਇਆ ਚਾਚਾ, ਤੁਸੀਂ ਐਕਸਪਲੇਨ ਕਰੋ।
ਬਸ ਕਿਨਾਰੀ ਤੋਂ ਥੱਲੇ ਉਤਰ ਗਿਆ ਟਾਇਰ ਮੋਟਰਸਾਈਕਲ ਦਾ। ਕਾਫੀ ਦੂਰ ਤੱਕ ਮੈਂ ਕੋਸ਼ਿਸ਼ ਕਰੀ ਵੀ ਸੰਭਲ ਜੇ ਇਸ, ਪਰ ਨਾ। ਬਸ ਜਦੋਂ ਉੱਪਰ ਚੜਾਇਆ, ਬਸ ਪੜਾਕ ਦੇਣੇ।
ਪ- ਪਤਾ ਕੀ ਹੋਇਆ
ਤਿੰਨ ਲੋਟੜੀਆਂ ਮੈਂ ਖਾਈਆਂ, ਪੰਜ ਹੁਸਨ ਨੇ ਖਾਈਆਂ। ਮੇਰੇ ਉੱਪਰੋਂ ਹੁਸਨ, ਮੈਂ ਹੁਸਨ ਦੇ ਉੱਪਰ ਨੂੰ, ਕਦੇ ਹੁਸਨ ਉੱਪਰ ਕਦੇ ਨੀਚੇ।
ਪਹਿਲਾਂ ਚਾਚ ਹਾਂ ਹਾਂ
ਮਤਲਬ ਜਿਵੇਂ ਇੱਥੇ ਖੜ੍ਹੇ ਹਾਂ, ਇੱਥੋਂ ਖੜ੍ਹ ਕਾਫੀ ਦੂਰ ਅਸੀਂ ਹਵਾ 'ਚ ਗਏ, ਕਾਫੀ ਦੂਰ ਤੱਕ ਨਾ ਮੋਢੇ ਮੋਢੇ ਭਾਰ ਡਿੱਗੇ ਜਾ ਕੇ।
ਹਾਂ, ਬਹੁਤ ਦੂਰ। ਹਾਂ, ਚਾਚੇ ਦੇ ਨਾ ਮੋਢੇ ਦੇ ਮੋਢੇ ਦੇ ਉੱਪਰ ਭਾਰ ਆ ਗਿਆ ਚਾਚੇ ਦਾ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਆ ਮੈਂ, ਚਾਚੇ ਦਾ ਦੇਖੋ ਇੰਨਾ ਕੁਛ ਹਨਾ, ਮੋਢੇ ਦਾ ਇੰਨਾ ਕੰਮ ਵਧਿਆ। ਤੁਹਾਨੂੰ ਸੱਚੀ ਦੱਸਾਂ, ਮੇਰੇ
ਹਾਂ ਵੀ ਕਮਾਲ, ਹੁਸਨ ਹੁਸਨ ਵਾਲੀ ਜਮੀ ਕਮਾਲ ਹੋ ਗਈ। ਕੁਛ ਵੀ ਘਰੀਟ ਤੱਕ ਨਹੀਂ, ਮਿੰਟ 'ਚ ਖੜੀ ਹੋ ਗਈ, ਕਹਿੰਦੀ ਚੱਲ ਚਾਚੇ ਉੱਠ, ਹਨਾ, ਜਿਵੇਂ ਰਿਸ਼ਤੇਦਾਰੀ 'ਚ ਆਏ ਵੇ ਹੁੰਨੇ ਵੀ ਉੱਠ ਚਲੋ ਚੱਲੀਏ ਘਰੇ।
ਮੇਰੇ ਹਾਂ ਮੇਰੇ ਇੱਕ ਸਕ੍ਰੈਚ ਵੀ ਨਹੀਂ ਪਿਆ। ਇਹ ਮੇਰੇ ਤੁਹਾਨੂੰ ਸੱਚੀ ਦੱਸਾਂ, ਮੈਂ
ਹਾਂ, ਈਵਨ ਕੱਪੜੇ ਤੱਕ ਵੀ ਲਿਬੜੇ ਨਹੀਂ, ਪਤਾ ਨਹੀਂ ਕਿੱਥੇ ਦਾ ਹੀ ਲੋਟਣੀਆਂ ਖਾਈ ਗਈ ਕਿੱਥੇ ਨਾ। ਪਰ ਸ਼ੁਕਰ ਆ, ਸ਼ੁਕਰ ਆ, ਇਹਦੇ ਇਹਦੇ ਸੱਟ ਨਹੀਂ ਲੱਗੀ।
ਮੈਂ ਹਾਂ, ਸ਼ੁਕਰ ਆ।
ਬ- ਮੇਰੇ ਤਾਂ ਚੱਲ ਜਿਹੜੀ ਲੱਗੀ ਲੱਗੀ, ਬ- ਮੇਰੇ ਵੀ ਲੱਗੀ ਨਾ, ਪਰਮਾਤਮਾ ਦਾ ਬਹੁਤ ਧੰਨਵਾਦ ਆ ਕਿ ਆ ਮੋਢੇ ਨਾਲ ਸਰ ਗਿਆ, ਹਨਾ।
ਹਾਂ, ਕਿ ਮੋ ਹਾਂ ਮੋਢੇ ਨਾਲ ਹੀ ਸਰ ਗਿਆ, ਨਹੀਂ ਜੇ ਆਪਾਂ ਚਾਚੇ ਗਿਰਦੇ ਸੜਕ ਤੇ ਸਾਰਾ ਸਿਰ ਸੁਰ ਸਾਰਾ ਕੁਝ ਭੰਨਿਆ ਜਾਣਾ ਸੀ ਆਪਣਾ।
ਹਾਂ ਹਾਂ, ਕੋਈ ਹੋਰ
ਔਰ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਤਾਂ ਹੀ ਕਹਿੰਦੇ ਨੇ ਨਾ ਵੀ ਇੱਕ ਪਰਿਵਾਰ ਦੇ ਵਿੱਚ ਨਾ ਡਰਾਈਵਿੰਗ ਆਣੀ ਹਮੇ ਜ਼ਰੂਰੀ ਹੁੰਦੀ ਆ।
ਡਰਾਈਵਰ। ਹਾਂ ਬਾਈ, ਉੱਥੋਂ ਮੈਨੂੰ ਚੱਕ ਕੇ ਫਿਰ ਹੁਸਨੇ ਲੈ ਕੇ ਆਈ ਆ, ਐਂ ਲਟਕਾ ਕੇ ਨਾ, ਇਹ ਐਂ ਲਟਕਾ ਕੇ ਉੱਥੋਂ ਲੈ ਕੇ ਹੁਸਨ
ਹਾਂ ਬਈ, ਤੁਸੀਂ ਮਤਲਬ ਉਹ ਦੇਖਿਆ ਹੀ ਹੋਣਾ ਰੀਲ 'ਚ ਹਨਾ ਆਪਣੀ। ਮੈਂ ਚਾਚੇ ਨੂੰ ਮੋਟਰਸਾਈਕਲ ਆਂਦੇ ਹੋਏ ਫਿਰ ਮੈਂ ਚਲਾਇਆ ਸੀ। ਅਸੀਂ ਪਟਿਆਲੇ ਤਾਂ ਪਹੁੰਚੇ ਹੀ ਨਹੀਂ ਹੈਗੇ, ਰਸਤੇ 'ਚ ਹੀ ਸਾਡਾ ਕੰਮ ਹੋ ਗਿਆ, ਇਹ ਘਰੇ ਹੀ ਆ ਗਏ ਬਈ ਇੰਨਾ ਬਹੁਤ।
ਪਤਾ ਵੀ ਬਾਅਦ ਚੋਂ ਪਟਿਆਲਾ ਲਿਜਾਣਾ ਪੈ ਜਾਂਦਾ, ਫਿਰ ਜ਼ਿਆਦਾ ਕੰਮ ਬਣਦਾ।
ਹਾਂ
ਗੱਲ ਵੀ ਨਾ ਨਾਰਮਲ ਆ, ਕੋਈ ਐਡੀ ਜਿਵੇਂ ਆਪਾਂ ਉੱਦਾਂ ਵੀ ਕਈ ਵਾਰ ਇੱਧਰ ਉੱਧਰ ਝਾਕ ਲੈਂਦੇ ਹਾਂ, ਬਸ ਇਹ ਹੈ ਵੀ ਥੋੜ੍ਹਾ ਜਿਹਾ ਇਹ ਇਹ ਬਿਲਕੁਲ ਇਹ ਨਾ ਓਪੋਜ਼ਿਟ ਐ ਨੀਚੇ ਨੂੰ ਝਾਕ ਲੈਣਾ ਚਲਾਉਂਦੇ ਚਲਾਉਂਦੇ, ਤਾਂ ਕਰਕੇ ਹੋ ਗਿਆ।
ਹਾਂ, ਜ਼ਿਆਦਾ ਹੀ ਥੋੜਾ ਜਿਹਾ ਉਹ ਹੋ ਗਿਆ ਚਾਚੇ ਦਾ। ਤੇ ਹਾਂਜੀ ਭਾਈ, ਆ ਸੀਗਾ ਅੱਜ ਦਾ ਆਪਣਾ ਬਲੌਗ। ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗਿਆ ਹੋਣਾ। ਮੈਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ। ਦੋ ਦਿਨ ਤੋਂ ਆਪਾਂ ਵਲੌਗ ਨਹੀਂ ਪਾਇਆ ਯਾਰ, ਕੁਝ ਥੋੜਾ ਜਿਹਾ ਨਾ ਆਪਾਂ ਨੂੰ ਘਰ ਕੰਮ ਵੀ ਸੀਗੇ, ਕੁਛ ਨਾ ਥੋੜਾ ਜਿਹਾ ਉਲਝਿਆ ਪਿਆ ਸੀ ਕੰਮ ਘਰੇ, ਤਾਂ ਕਰਕੇ। ਬਟ ਹੁਣ ਆਪਾਂ ਰੈਗੂਲਰ ਵਲੌਗ ਪਾਇਆ ਕਰਾਂਗੇ। ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗਿਆ ਹੋਣਾ। ਫਿਰ ਆਪਾਂ ਉਰੀ ਐਂਡ ਕਰਦੇ ਹਾਂ ਵਲੌਗ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।